ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, 9 ਸਾਲਾਂ ਬਾਅਦ ਵੀ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਨਸੀਬ ਨਹੀਂ ਹੋਇਆ ਬਕਾਇਆ। ਹਾਈ ਕੋਰਟ ਦੀਆਂ ਸੁਣਵਾਈਆਂ ਦੇ ਵਿੱਚ ਕੀ ਮਿਲਿਆ ਪੰਜਾਬ ਦੇ ਸਰਕਾਰੀ ਕਰਮਚਾਰੀ, ਜਿੱਥੇ ਮੁਲਾਜ਼ਮਾਂ ਦੇ ਪੈਨਸ਼ਨ ਦੀਆਂ ਮੰਗਾਂ ਸੰਬੰਧੀ ਬਿਲਕੁਲ ਸਹੀ ਅਤੇ ਪੁਖਤਾ ਜਾਣਕਾਰੀ ਦਿੱਤੀ ਜਾਂਦੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਦੋਂ 2024 ਦਾ ਜਿਹੜਾ ਦਸੰਬਰ ਮਹੀਨਾ ਜਿਹੜਾ ਗਿਆ ਹੈ, ਤਾਂ ਤਕਰੀਬਨ 9 ਸਾਲ ਦਾ ਸਮਾਂ ਗੁਜ਼ਰ ਚੁੱਕਾ ਹੈ। 1/1/2016 ਤੋਂ ਲੈ ਕੇ ਤਾਂ ਅਜੇ ਤੱਕ ਵੀ ਮੁਲਾਜ਼ਮਾਂ ਤੇ ਪੈਨਸ਼ਨ ਦੇ 6ਵੇਂ ਪੇ ਕਮਿਸ਼ਨ ਦੇ ਬਕਾਏ ਦੀ ਵੀ ਕਿਸ਼ਤ ਅਦਾ ਨਹੀਂ ਹੋਈ ਹੈ। ਦੋਸਤੋ, 1/1/2016 ਤੋਂ ਲੈ ਕੇ 30/6/2021 ਤੱਕ ਦਾ ਜਿਹੜਾ ਦੱਸ ਦਈਏ ਕਿ 15-16 ਹਜ਼ਾਰ ਕਰੋੜ ਰੁਪਏ ਦਾ ਬਕਾਇਆ ਬਹੁਤ ਹੀ ਵੱਡੀ ਰਕਮ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਹਿਲਾਂ ਕਾਂਗਰਸ ਦੀ ਸਰਕਾਰ ਜਿਹੜੀ ਹੈ, ਉਸ ਦਾ ਸਮਾਂ ਪਾਸ ਹੋ ਗਿਆ ਹੈ। ਉਹਨਾਂ ਨੇ ਜਿਹੜਾ ਕਿ ਬਾਅਦ ਦੇ ਵਿੱਚ ਜਦੋਂ 2022 ਦੇ ਵਿੱਚ ਆਪ ਸਰਕਾਰ ਆਈ ਹੈ, ਤਾਂ ਦੱਸ ਦਈਏ ਕਿ ਇਹ ਹੋਂਦ ਵਿੱਚ ਆਈ ਹੈ, ਤਾਂ ਇਹ ਕਿਉਂਕਿ ਦੱਸਿਆ ਸੀ ਕਿ ਅਸੀਂ ਜਦੋਂ ਸਾਡੀ ਸਰਕਾਰ ਆਪ ਸਰਕਾਰ ਬਣ ਜਾਵੇਗੀ ਤਾਂ ਮੁਲਾਜ਼ਮਾਂ ਦਾ ਬਕਾਇਆ ਦਿੱਤਾ ਜਾਵੇਗਾ, ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਜਾਵੇਗੀ। ਤਾਂ 2.5 ਸਾਲਾਂ ਦਾ ਸਮਾਂ ਜਿਹੜਾ ਹੈ ਬੀਤ ਚੁੱਕਿਆ, ਤਾਂ ਇਹਨਾਂ ਦੀ ਵੀ ਅੱਧ ਦਾ ਟਾਈਮ ਜਿਹੜਾ ਸਰਕਾਰ ਲੰਘਾ ਚੁੱਕੀ ਹੈ। ਤਾਂ ਅਜੇ ਤੱਕ ਵੀ ਇਹਨਾਂ ਨੇ ਜਿਹੜੀ ਹੈ ਮੰਗ ਹੈ ਮੁਲਾਜ਼ਮਾਂ ਤੇ ਪੈਨਸ਼ਨ ਦੀ ਕੋਈ ਵੀ ਮੰਗ ਨੂੰ ਪੂਰਾ ਨਹੀਂ ਕੀਤਾ। ਤਾਂ ਥੱਕ ਹਾਰ ਕੇ ਮੁਲਾਜ਼ਮਾਂ ਨੇ ਜਦੋਂ ਕੋਰਟ ਦਾ ਰੁਖ ਕੀਤਾ, ਤਾਂ ਹਾਈ ਕੋਰਟ ਦੀਆਂ ਸੁਣਵਾਈਆਂ ਦੇ ਵਿੱਚੋਂ ਦੱਸਿਆ ਹੈ ਕਿ ਕੀ ਖੱਟਿਆ ਸਰਕਾਰੀ ਕਰਮਚਾਰੀਆਂ ਨੇ। ਪੰਜਾਬ ਦੇ ਜਦੋਂ ਸਰਕਾਰੀ ਕਰਮਚਾਰੀਆਂ ਨੇ ਵੇਖਿਆ ਕਿ ਆਪ ਵੀ ਕੋਈ ਹੱਥ ਪੱਲਾ ਨਹੀਂ ਫੜਾ ਰਹੀ ਹੈ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ, ਤੇ ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਹੈ। ਕੋਰਟ ਦੇ ਵਿੱਚ ਇਹ
ਮੀਟਿੰਗ ਵਿੱਚ ਮੁਲਾਜ਼ਮਾਂ ਨੂੰ ਭਰੋਸਾ ਦਿੱਤਾ, ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਜਲਦੀ ਕੀਤਾ ਜਾਵੇਗਾ। ਮੁਲਾਜ਼ਮਾਂ ਦੇ ਆਗੂਆਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕੀਤੀ ਗਈ, ਪੰਜਾਬ ਸਰਕਾਰ ਦੇ ਮਹਿਕਮੇ 'ਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਜਲਦੀ ਰੈਗੂਲਰ ਕੀਤਾ ਜਾਵੇ। 17 ਤਰੀਕ 7ਵਾਂ ਮਹੀਨਾ 2020 ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। 2004 ਤੋਂ ਭਰਤੀ ਹੋਏ ਮੁਲਾਜ਼ਮਾਂ ਲਈ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਮੁਲਾਜ਼ਮਾਂ ਦੇ ਆਗੂ ਅਮਰਜੀਤ ਸਿੰਘ ਮੰਗਲੀ ਨੇ ਕਿਹਾ, ਕੇਂਦਰ ਸਰਕਾਰ ਵੱਲੋਂ 24 ਜਨਵਰੀ 2025 ਨੂੰ ਯੂਪੀਐਸ ਸਕੀਮ 1 ਅਪ੍ਰੈਲ ਤੋਂ ਲਾਗੂ ਕਰਨ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਤੇ ਮੁਲਾਜ਼ਮਾਂ ਨੇ ਕਿਹਾ, ਸਾਨੂੰ ਯੂਪੀਐਸ ਸਕੀਮ ਮਨਜ਼ੂਰ ਨਹੀਂ। ਮੁਲਾਜ਼ਮਾਂ ਵੱਲੋਂ ਯੂਪੀਐਸ ਸਕੀਮ ਤੇ ਨੋਟੀਫਿਕੇਸ਼ਨ ਕੀਤਾ। ਸਾਰੇ ਪੰਜਾਬ ਵਿੱਚ 28 ਜਨਵਰੀ ਨੂੰ ਮੁਲਾਜ਼ਮਾਂ ਵੱਲੋਂ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।